ਲੋ ਗਾਇਸ, ਈਵਨਿੰਗ ਟਾਈਮ ਹੋ ਗਿਆ। ਟੂਡੇ ਮਾਈ ਆਊਟਫਿਟ ਪਿੰਡਾਂ ਵਾਲੇ ਤੇ ਕੰਮ ਹੋ ਗਿਆ ਡਨ। ਇੱਕ ਲਾਈਨ ਸ਼ਾਮ ਨੂੰ ਚੱਲੇ ਆਪਾਂ, ਗੋਇੰਗ ਟੂ ਈਵਨਿੰਗ ਚੁਰਾਸੀ। ਕਿੱਥੇ ਚੱਲੇ?
ਐਮਨੀ ਗੈਟੀ ਫੋਰ।
ਤੇ ਇੱਕ ਮਿੰਟ ਰੁਕੀ ਮੇਰਾ ਪੁੱਤ, ਇੱਕ ਮਿੰਟ ਰੁਕੀ, ਸਕੂਟੀ ਡੱਪਣੀ, ਇੱਕ ਮਿੰਟ ਰੁਕੀ। ਤੇ ਨਾਲੇ ਲਿਆਉਣੀ ਡਾਟਾ ਕੇਬਲ ਮੋਬਾਈਲ ਦੀ, ਮੇਰੇ ਆਈਫੋਨ ਦੀ ਹਿੱਲਣ ਲੱਗ ਪਈ ਜਿਹੜੀ ਚਾਰਜਿੰਗ ਵਾਲੀ ਹੈ ਨਾ, ਤੇ ਇੱਕ ਉਹ ਗਰਮ ਜਿਹਾ ਕਰਨ ਲੱਗ ਪਈ ਫੋਨ, ਪਤਾ ਨਹੀਂ ਕੀ ਚੱਕਰ ਆ। ਨਾਲੇ ਉਹ ਚੇਂਜ ਕਰ ਲਈਏ। ਨਾਲੇ ਮੰਮੀ ਦੇ ਯਾਰ ਸਾਡੀ ਦੇ ਪਤਾ ਮਾਤਾ ਮੇਰੀ ਦੇ ਉਹ ਹੋ ਗਏ ਗੋਡੇ, ਗੋਡੇ ਸੁੱਜ ਗਏ। ਤੇ ਬੁੜੀ ਨੇ ਪਤਾ ਕੀਤਾ, ਅੱਗੇ ਗੁਰਦੁਆਰੇ ਸੀਗੇ, ਕਹਿੰਦੇ ਇਹ ਭੈਣ ਜੀ ਦੇ ਗੋਡੇ ਕਹਿੰਦੀ ਬੜੇ ਸੋਹਣੇ ਆ, ਤੁਰੀ ਫਿਰਦੀ ਆ। ਉਸ ਤੋਂ ਬਾਅਦ ਐਡੀ ਨੈਸ਼ ਲੱਗੀ, ਮੰਮੀ ਦੇ ਗੋਡੇ ਦੁਖਣ ਲੱਗ ਪਏ, ਸੁੱਜੇ ਪਏ ਆ ਇੰਨੇ ਇੰਨੇ, ਬੈਠਣ ਲੱਗੇ ਉੱਠਣ ਲੱਗੇ ਪ੍ਰੋਬਲਮ ਹੁੰਦੀ ਆ। ਤਾਂ ਉਹ ਕਹਿੰਦੇ ਟੈਸਟ ਕਰਾ ਲਓ ਇੱਕ ਵਾਰੀ, ਫਿਰ ਉਹ 'ਚ ਪਤਾ ਲੱਗ ਜਾਂਦਾ ਕਈ ਵੇਲੇ ਉਹ ਘੱਟ ਹੁੰਦਾ ਨਾ, ਪਤਾ ਨੀ ਕੀ, ਪਤਾ ਨੀ ਕਿਹੜਾ ਯੂਰੀਆ ਕਿ ਡਾਇਆ, I don't know, ਪਤਾ ਨੀ ਏਦਾਂ ਕੁਛ ਕਹਿੰਦੇ।
ਮੈਂ ਮੰਮੀ ਮੈਂ ਬਾਪ।
ਤੇ ਮੈਂ ਕਿਹਾ ਚਲੋ ਦੇਖ ਲਾਂਗੇ। ਹਾਂ ਸਵੀਟੀ, ਪਾਣੀ ਪਿਲਾ ਦਈਏ ਵਿਚਾਰੀ ਨੂੰ। ਉਹ ਕਿੱਥੋਂ ਭਾਲ ਲਏਂਗਾ ਰੰਨ ਤੂੰ ਨੂਰੀ ਬਾਰੀ ਵਰਗੀ, ਕਿੱਡਾ ਵੱਡਾ ਤੂੰ ਬਣਦਾ ਸਰਦੂਲ ਵੀ। ਵੀਡੀਓ ਵਿਚਾਰੀ ਸਾਡੇ ਇਕੱਲੇ ਰਹਿ ਗਏ ਆ। ਇਹ ਮਾਂ ਦੀ ਧੀ ਨੇ ਨਾ, ਜਦੋਂ ਮੈਂ ਦੇਖ ਲਿਆ ਕਿ ਤਿਆਰ ਹੋਇਆ ਕਿਤੇ ਜਾਣਾ, ਇਹਨੇ ਉਹਦੇ ਗੋਹਾ ਕਰਨਾ। ਮੈਨੂੰ ਇਹ ਤਾਂ ਵਧੀਆ ਨਹੀਂ ਲੱਗਦਾ ਗੋਹਾ ਪਿਆ ਹੋਏ ਪਸ਼ੂ ਖੜਾ ਹੋਵੇ, ਮੈਨੂੰ ਹੁੰਦਾ ਚੱਕ ਦੇਵਾਂ। ਚੱਲ ਪਰੇ ਹੋ ਹੁਣ। ਤੂੰ ਪਹਿਲਾਂ ਹੀ ਆ ਗਈ ਸੁਖਮਨੀ, ਤੂੰ ਪਹਿਲਾਂ ਹੀ ਆ ਗਈ, ਆ ਜਾ ਬਹਿ ਜਾ। ਤੈਨੂੰ ਮੈਂ ਲੈ ਕੇ ਨਹੀਂ ਜਾਣਾ। ਉਹ ਪਾਣੀ ਫੇਰ ਖੜ ਗਿਆ ਗਾਇਸ, ਆਹ ਦੇਖ ਪਾਣੀ ਪੂਰਾ ਭਰ ਗਿਆ ਫੇਰ ਦੁਬਾਰਾ ਮੀਂਹ ਦੇ ਨਾਲ। ਚੜ੍ਹ ਜਾ ਚੜ੍ਹ ਜਾ। ਸੋਨੀ ਕਿੱਥੇ ਚੱਲੀ? ਉਹ ਤੈਨੂੰ ਮੈਡਮ ਵਾਜਾਂ ਮਾਰਦੀ। ਸੁਖਮਨੀ
ਸ਼ਾਮ ਚਲੇ, ਤੁਸੀਂ ਚੱਲੋ ਗੁਰਦੁਆਰੇ।
ਬਹਿ ਜਾ। ਲੋ ਗਾਇਸ, ਅਸੀਂ ਚੱਲੇ ਈਵਨਿੰਗ ਚੁਰਾਸੀ।
ਇਵਨੀ ਗੈਟੀ ਫੋਰ ਹੁੰਦਾ ਮੰਮੀ ਚਾਰ ਜਾਣੇ ਬੈਠ ਗਏ।
ਹੂੰ ਇੱਥੇ ਸੀ ਸੁਖਮਨੀ ਮੇਲਾ ਅੱਜ, ਇੱਥੇ ਸੀ ਅੱਜ ਮੇਲਾ। ਐਤਕੀ ਨੀ ਅੰਮੀ ਨਕਲਾਂ ਹੋਈਆਂ ਨਾ, ਨਾਲੇ ਅੱਗੇ ਹੁੰਦੇ ਹਾਂ, ਜਦੋਂ ਦੁਖਿਆ ਹੁੰਦਾ ਨਾ।
ਰੱਖਾਂ ਗਿਆ ਸੀ। ਓਏ ਘੋੜਾ ਘੋੜਾ ਘੋੜਾ।
ਵਾਹਿਗੁਰੂ, ਮੱਥਾ ਟੇਕ ਲਓ ਘੜੇ, ਤੁਹਾਨੂੰ ਵੀ ਸਗੋਂ ਸਾਹ ਹੋਵੇ ਗਾਇਸ। ਆਹ ਸਲੂਨ ਇੱਥੋਂ ਕਰਾਇਆ ਸੁਖਮਨੀ ਦੇ ਹੇਅਰ ਕੱਟ, ਉਹ ਦੀਦੀ ਨੇ ਘਰੇ ਆ ਕੇ ਕਰਤਾ ਸੀਗਾ ਇਹਦੇ ਬਾਅਦ। ਜਦੋਂ ਸੂਈ ਲੱਗਣੀ ਮੰਮੀ ਦਾ ਮੂੰਹ ਦੇਖੀ, ਦੇਖੀ ਹੁਣ, ਦੇਖੀ ਸੁਖਮਨੀ, ਦੇਖਿਆ ਕਿੱਦਾਂ ਕਰਦੀ ਸੁਖਮਨੀ, ਕਿੱਦਾਂ ਕਰਦੀ
ਲੱਗਾ ਲੱਗਾ ਨਹੀਂ।
ਸੁਖਮਨੀ, ਕਰਕੇ ਦੱਸ ਕਿੱਦਾਂ ਕਰਦੀ।
ਸਿਗਨੀ ਤੋਂ ਤਾਂ ਰੋਣ ਲੱਗ ਪਿਆ। ਹੁਣ ਬਲੱਡ ਟੈਸਟ ਵੀ ਹੋ ਗਿਆ ਤੇ ਗੋਡਿਆਂ ਦਾ ਐਕਸਰਾ ਵੀ ਹੋ ਗਿਆ, ਹੁਣ ਪਤਾ ਲੱਗ ਜੂਗਾ ਕੀ ਬਿਮਾਰੀ ਹੈ, ਹਨਾ ਸੁਖਨੀ?
ਚੱਲ ਮਾਮੂ, ਚੱਲ ਅੰਦਰ, ਚੱਲ ਅੰਦਰ, ਚੱਲ ਅੰਦਰ,
ਕੀ ਕਹਿਣਾ? ਕੀ ਕਹਿੰਦੇ? ਸ਼ਿਕਾਇਤ ਲਾਉਣੀ? ਚੱਲ
ਚੱਲ ਅੰਦਰ।
ਸ਼ਿਕਾਇਤ ਲਾ।
ਹਾਂ, ਚਿੰਗਮਾ ਬਹੁਤ ਖਾਂਦਾ ਆ।
ਹਾਂਜੀ।
ਹਾਂ, ਚਿੰਗਮਾ ਬਹੁਤ ਖਾਂਦਾ।
ਕੌਣ ਖਾਂਦੇ ਸੀ ਉਹ?
ਹਾਂ,
ਤੇ ਟੀਕਾ ਲਾ ਦੀ ਇਹਨਾਂ ਦੇ ਵੀ।
ਸਾਰੀ ਰਾਤ ਇਹਦੀ ਨੀਂਦ ਹੀ ਨਹੀਂ ਪੂਰੀ ਹੁੰਦੀ।
ਅੱਛਾ ਜੀ।
ਕੀ ਕਹਿੰਦੀ?
ਸਾਰਾ ਟੀਕਾ
ਕਹਿੰਦੇ ਸਾਰੀ ਰਾਤ ਇਹ ਨੀਂਦ ਨਹੀਂ ਪੂਰੀ ਨਹੀਂ ਹੈਗੀ ਪ੍ਰੋਬਲਮ ਮੰਮੀ, ਉਹਦੇ ਕਰਕੇ ਹੀ ਆ ਜਿਹੜਾ ਯੂਰੀਆ ਚਾਰੀਆ ਐਸਿਡ ਹੁੰਦਾ ਜਿਹੜਾ।
ਹਨੇ ਨਾ ਹਨੇ ਦੇ ਟੀਕਾ ਲਾਓ।
ਲੀਡ ਲੈ ਲਈ ਨਵੀਂ ਆਪਾਂ ਸ਼ਾਪ ਤੋਂ, ਤੇ ਗੋਲ ਗੱਪੇ ਲਿਆਣੇ ਵੀਰੇ ਮਾਮੇ ਲਈ, ਕਹਿੰਦਾ ਲੈ ਆਇਓ ਮੇਰੇ ਲਈ ਗੋਲ ਗੱਪੇ। ਕਰਤੇ ਪੈਕ? ਠੰਡ ਵਾਲੀਆਂ ਦੇਣੀਆਂ ਸੀ ਤੈਨੂੰ।
ਕਿਉਂ?
ਗੱਲ ਸੁਣ, ਤੂੰ ਮੈਨੂੰ ਕੀ ਕਹਿੰਦੀ, ਕੀ ਦੇਣਾ
ਮੈਂ ਤੇ ਇੱਕ ਗਿਫਟ ਲੈਣਾ ਲੱਭ ਕੇ ਉੱਥੋਂ।
ਉੱਥੋਂ?
ਹਮ ਦੇਖੀ ਮੈਂ
ਓਕੇ। ਰਾਹ 'ਚ ਇੱਕ ਸ਼ਾਪ ਆਈ ਆ ਗਿਫਟਾਂ ਵਾਲੀ, ਕਹਿੰਦੇ ਰੋਕੀ ਰੋਕੀ। ਮੈਂ ਕੀ ਕਰਨਾ? ਮੈਂ ਕਿਹਾ ਤੇਰੇ ਲਈ ਫਰਾਕਾਂ ਲੈਣੀਆਂ, ਚੱਲ ਉੱਧਰ ਫਰਾਕਾਂ ਲੈਣੀਆਂ। ਕਹਿੰਦੀ ਨਹੀਂ ਨਹੀਂ, ਤੇਰੇ ਲਈ ਮੈਂ ਕੁਛ ਗਿਫਟ ਲੈਣਾ ਕਹਿੰਦੀ। ਮੈਂ ਕਿਹਾ ਅੱਛਾ।
ਹਾਂ, ਕੀ ਗਰਮੀਆਂ ਨਹੀਂ ਆ।
ਹਾਂ, ਗਰਮੀ ਵਾਲੀਆਂ ਤੈਨੂੰ ਠੰਡ ਵਾਲੀਆਂ ਤੇ ਲਿਖਿਆ ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ।
ਸਾਰੇ ਤੇ ਕਿੰਨਾ ਸੋਹਣਾ
ਇਹਦੀ ਜਗ੍ਹਾ ਪਤਾ ਕੀ ਲਿਖ ਦੇਵੇ? ਆਧਾਰ ਇੱਕ ਜਾਦੂ ਹੈ, ਅਸੀਂ ਕਰ ਦੇਣਾ, ਤੁਸੀਂ ਗਾਇਬ ਹੋ ਜਾਣਾ। ਲੈ, ਅੱਛਾ, ਲੈਣੀਆਂ ਆਪਣੀਆਂ ਚੀਜ਼ਾਂ, ਮੈਨੂੰ ਲੈ ਕੇ ਆ ਗਏ ਕਿ ਮੈਂ ਤੇਰੇ ਲਈ ਗਿਫਟ ਲੈਣਾ, ਦੱਸਣ ਆਪਣੀਆਂ ਚੀਜ਼ਾਂ ਲੱਗ ਗਈ ਸੁਖਨੇ ਤੂੰ ਬੜੀ ਸ਼ੈਤਾਨ ਆ ਵੇ ਐ ਸੁਖਨੇ।
ਹਾਂ, ਅਮ ਖਾ ਕੇ ਆ ਸੀ ਮੈਂ। ਹਾਂ, ਖਾ ਕੀ ਆ?
ਹੈਂਡ ਬੈਗ ਲੈਣਾ ਮੇਰੇ ਪੁੱਤ ਨੇ। ਆਹ ਵਾਲਾ ਕਹਿੰਦੀ ਗਾਇਸ, ਇਹ ਪਾ ਕੇ ਦਿਖਾ ਤਾਂ, ਪਾ ਕੇ ਦਿਖਾ।
ਨਹੀਂ, ਜਿਹੜੇ ਆ ਮੁੜ ਟੰਗਿਆ
ਕਿਹੜਾ ਆਹ? ਅੱਛਾ ਹਾਂ, ਆਹ ਕਹਿੰਦੀ ਆ।
ਨਹੀਂ ਆ ਲੜ ਕਿਆ ਹੋ। ਹਾਂ,
ਓਕੇ,
ਆ ਕੀ ਆ
ਆ ਵੀ ਪਾ ਕੇ ਦੇਖ ਬੈਗ। ਹਾਂ, ਖੁਸ਼ ਆ ਹੁਣ?
ਮਾਮਾ? ਆਏ ਤੇ ਸੈਟ ਕੁਛ।
ਹਾਂ ਚੱਲ ਹੁਣ ਖੁਸ਼ ਆ, ਚੱਲ ਫਿਰ।
ਹਾਂ, ਆ ਹੋ ਮੈਂ
ਚਲੋ।
ਹਲੋ ਮਾਮਾ, ਸਫਾਈ ਕਰ ਬੁੱਢੀ ਪੈਰਾਂ ਤੋਂ ਬੜੀ ਬੜੀ।
ਚਲੋ ਤੁਰ ਪਾ ਮੇਰੇ ਪੁੱਤ ਆ ਜਾ। ਲਓ ਬਾਬਿਓ ਚਲਿਏ। ਨਹੀਂ ਨਹੀਂ, ਹੁਣ ਮੇਰੇ ਵਾਲੇ ਚੱਪਲ ਨਾਲ ਦੀਆਂ ਲੈਣੀਆਂ ਹਨਾ ਚੱਕਾ ਨਹੀਂ।
ਹਾਂ
ਇਹਨਾਂ ਚ ਦੇਖ ਲੈ ਪੁੱਤ ਕੋਈ ਆ ਸੈਂਡਲ ਜਿਹਾ।
ਤੁਸੀਂ ਕਿਹੜੀ ਲਈ ਅੰਮੀ?
ਮੈਂ ਅੱਡੇ ਨਾਲ ਲੈਣਾ ਸੈਂਡਲ ਵੀ।
ਆਹ ਜਿਹੜੀ ਪਈ ਆ।
ਹਾਂ, ਪਾ ਕੇ ਦੇਖ ਲੈਣੀ।
ਨਹੀਂ, ਇਹ ਨਹੀਂ ਉਹ।
ਚਲੋ ਗਾਇਸ, ਇਹ ਵੀ ਲੈ ਲਈਏ ਗਰੋਸਰੀ ਤੇ ਬਿਸਕੁਟ ਕੱਢ ਲੈ ਆਪਣੇ ਸੱਚ ਤੱਕ ਕਿਹੜੇ ਚਾਹੀਦੇ। ਪੀਲੇ ਜਿਹੇ ਖਾਣੀ ਹੁੰਦੀ ਆ ਨਾ। ਬਾਕੀ ਸਾਰੇ ਬੰਦ ਆ। ਹੁਣ ਹੋਇਆ ਕੰਮ ਡਨ ਸਾਡਾ।
ਲਓ ਜੀ।
ਸ਼ਾਪਿੰਗ ਅੱਜ ਦੀ ਹੋ ਗਈ ਸਾਡੀ ਡਨ ਡਨ।
ਡਨ ਹੋ ਗਈ ਸ਼ਾਪਿੰਗ ਹੋ ਗਈ। ਚੱਲ ਬਹਿ ਜਾ,
ਡਨ ਹੋ ਗਈ ਆ ਗਿਆ।
ਰੱਸੀ ਆ, ਸੀਟ ਦੀ ਰੱਸੀ ਆ, ਚੱਲ।
ਬਹਿ, ਛੇਤੀ ਕਰ ਚਲੀ। ਸਾਪਾ ਨਹੀਂ ਹੋ ਗਈ ਗੁੱਡ। ਬਹੁਤ ਗਰਮੀ ਹੁਮ ਹੋ ਗਿਆ ਮੀਂਹ ਦੇ ਨਾਲ ਹਨਾ। ਕਰਦੇ ਆਂ ਬਲੌਗ ਕੰਟੀਨਿਊ ਕਰ ਲਈਏ, ਕੰਮ ਥੋੜਾ ਜਿਹਾ ਰਹਿ ਗਿਆ ਬਸ। ਟਾਈਮ ਹੋ ਗਿਆ ਸਾਢੇ ਨੌ ਹੋ ਗਏ ਸਵੇਰ ਦੇ। ਦੇਖੋ ਗਾਇਸ ਕਿੰਨਾ ਕਿਊਟ ਆ। ਇਹਦਾ ਨਾਂ ਕੀ ਰੱਖੀਏ ਦੱਸੋ? ਇਹਦਾ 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 ਨਾਂ ਵੀ ਹੈਗਾ ਆ ਵੀ ਹੈਗਾ, ਪਰੇ ਹੋ ਜਾ। ਉਹ ਮੇਰਾ ਉਹ ਮੇਰੀ ਫੋਟੋ ਆ, ਆ ਸੁਖਨੀ ਤੇ ਸਾਹਿਬ ਆ, ਉਹ ਮੋਟੂ ਪਤਲੂ ਆ, ਉਹ ਹੈਗਾ ਟੋਮੀ ਤੇ ਆ ਹੈਗੀ ਡੋਲ। ਇਹਦਾ ਨਾਂ ਦੱਸੋ ਕੀ ਰੱਖੀਏ? ਆਇਆ ਮੈਨੂੰ ਬੱਗੂ ਗੁੱਸੇ ਹੋ ਗਿਆ? ਨਹੀਂ ਨਹੀਂ, ਗੁੱਸੇ ਨਹੀਂ ਹੋਣਾ। ਆ ਦੇਖੋ ਬਾਲਟੀ ਭਰ ਕੇ ਪਾਣੀ ਦੇ ਨਾਲ।
ਬਿੱਲੀ ਨੂੰ ਅੰਦਰ ਆਈਏ।
ਹੈਂ?
ਬਿੱਲੀ ਨੂੰ।
ਆ ਹਮਾਰੇ ਦੇ ਸੁਖਨੀ ਭੱਜ ਲਾ ਬਾਜੀ। ਇੱਕ ਖਾ ਲਾ, ਇੱਕ ਖਾ ਲਾ। ਉਹ ਬਚ ਗਏ, ਬਚ ਗਏ।
ਬੇਵਕੂਫ ਜਾ। ਮਾਂ ਨੂੰ ਚਪੇੜ ਦੋ ਕੰਪਿਊਟਰ ਦਾ, ਉਹਦੇ ਮਾਂ ਦੇ ਸੱਟ ਲੱਗੂ ਨਿਆਣੇ ਦੇ।
ਇੱਕ ਮਾਰ।
ਨਹੀਂ ਹੋਇਆ।
ਸੁਖਨੀ ਮਾਰ।
ਚਾਵਲੇ ਬਾਂਦਰ ਜਿਹਾ ਨਾ ਕਰਨਾ ਕੋਲ।
ਬਚ ਗਏ। ਇਹਨਾਂ ਸੱਟ ਨਹੀਂ ਲੱਗਦੀ?
ਹੂੰ, ਸੱਟ ਨਹੀਂ ਲੱਗਦੀ ਉੱਥੇ।
ਨਹੀਂ ਲੱਗਦੀ।
ਕੱਪੜੇ ਮਾਰੀ ਦਾ।
ਆ ਲੈ, ਨਹੀਂ ਲੱਗਦੀ।
ਉਹ ਜ਼ੋਰ ਨਾਲ ਲੱਗੀ ਆ ਕੇ ਮੇਰੇ।
ਲੱਗੀ ਫਿਰ ਰਹਿਣ ਦੇ।
ਆਹੋ।
ਮੈਂ ਸਿਰਫ ਨਹੀਂ।
ਤੇ ਕੁੜੀ ਦੀ ਜ਼ੋਰ ਨਾਲ ਤੂੰ। ਮੈਂ ਕਹਿੰਦੀ ਤੈਨੂੰ ਮੈਂ ਮਾਰੀ ਸੰਸਾਰ ਤੋਂ ਪਾੜ ਦਵਾਂ ਤੇਰਾ। ਤਮਾਸ਼ਾ ਕਰਨ ਲੱਗਾ, ਹੋਰ ਲੱਗਾ ਨਵਾਂ ਚੰਦ ਚੜਨ।
ਚੱਲ ਇੱਕ ਤੇਰਾ, ਦੋ ਤੇਰੇ, ਦੋ ਮੇਰੇ, ਦੋ ਤੇਰੇ, ਦੋ ਮੇਰੇ, ਦੋ। ਆ ਜਾ ਮੇਰੇ ਮਾਰ।
ਰਹਿਣ ਦੇ, ਤੂੰ ਮਾਰ, ਤੂੰ ਮਾਰਦਾ ਤੇਰੇ ਵੀ ਹੁਣ।
ਇੱਕ ਹੋਰ ਮਾਰ, ਹੋਰ ਮਾਰ।
ਕਸਾਈ ਆ, ਕਸਾਈਆਂ ਨੂੰ ਕੌਣ ਨਹੀਂ ਖੇਡੀਦਾ ਹੁੰਦਾ, ਕਸਾਈ ਜਿਹੜੀ ਹੁੰਦੀ।
ਕਿੰਨਾ ਮਜ਼ਾ ਆਇਆ ਨਾ ਸੁਖਨੀ?
ਤੂੰ ਹੈ ਕੋਈ ਫੋੜੇ, ਮੈਂ ਨਹੀਂ ਫੋੜੇ।
ਦੇਖ ਲੈ ਗਾਇਸ, ਬਦ ਦੁਆਵਾਂ ਮਿਲ ਰਹੀਆਂ। ਚਲੋ
ਹਟਾਓ।
ਸੁਖਨੀ ਦੇਖੇ ਕਿੱਦਾਂ ਬਦ ਦੁਆ ਦਿੰਦੀ ਹੈਂ।
ਹੂੰ ਹੂੰ।
ਉਹ ਇਹਨਾਂ ਦੀ ਜਿੰਨਾ ਮਰਜ਼ੀ ਕਰ ਲਓ ਘਰਦਿਆਂ ਦਾ, ਆਖਰ ਨੂੰ ਤਾਂ ਛਿੱਤਰ ਹੀ ਪੈਣੇ ਕਹਿੰਦੇ ਸਿਰ 'ਚ। ਓ ਮਾਈ ਗੋਡ, ਨਿਆਣਿਆਂ ਨੇ ਖੇਡਣਾ ਤਾਂ ਹੁਣ ਖੇਡਣਾ ਹੀ ਆ, ਫੇਰ ਵਿਚਾਰੇ ਦਾ ਦਿਲ ਲੱਗੂਗਾ। ਸਾਹ ਚੜ ਗਿਆ। ਚਲੋ ਕਰਦੇ ਆਂ ਬਲੌਗ ਕੰਟੀਨਿਊ, ਪਾਈਏ ਪੱਠੇ।
ਅੱਜ ਨਾਲੀਆਂ ਕੀਤੀਆਂ ਸਾਫ ਬਾਬਿਆ। ਹਾਏ, ਹੋਰ ਕੈਸੇ ਐਂ ਕਰਤੀ ਸਾਫ ਧੁਰ ਤੱਕ। ਉਹ ਸਾਡੇ ਤੇ ਹੀ ਆਉਣ ਜਾਣ ਜਾਂ ਆ ਯਾਰ ਢੇਰਾਂ ਚੁੱਗੀਆਂ ਹਨਾ, ਕਈ ਇਹ ਖਾਂਦੇ ਆ, ਦੇਖ ਲਓ, ਕਹਿੰਦੇ ਬਹੁਤ ਵਧੀਆ ਬਣਦੀ ਹੈ। ਓਏ ਕੀ ਕਹਿੰਦੇ ਨੇ, ਛਤਰੀ ਜਿਹੀ ਬਣਦੀ ਇਹਨਾਂ ਦੀ। ਆਹ ਦੇ ਇਹੀ ਖਾਈ ਜਾਂਦੇ ਲੋਕੀ ਕਿ ਹੋਰ ਹੁੰਦੀਆਂ ਉਹ, I don't know. ਲਗਾ ਈਵਨਿੰਗ ਟਾਈਮ ਹੋ ਗਿਆ ਤੇ ਆ ਤਾਰ ਤਾਂ ਯਾਰ ਵਿੱਚੇ ਪਲੱਸ ਕਰੀ ਜਾਂਦੀ ਚਾਰਜ, ਵਿੱਚੇ ਮਾਈਨਸ ਕਰੀ ਜਾਂਦੀ ਆ। ਨਾਲੇ ਮੈਂ ਕਿਹਾ ਇਹਨੂੰ ਚੇਂਜ ਕਰ ਲੈਣਾ ਤੇ ਨਾਲੇ ਉਹਦੇ ਤਾਂ ਉਹਦੇ ਥਣ ਜੇ ਚ ਥੋੜੀ ਜਿਹੀ ਪ੍ਰੋਬਲਮ ਜੀ ਆ, ਨਾਲੇ ਉਹਦੀ ਦਵਾਈ ਫੜ ਲਿਆਉਣਾ। ਤੇ ਇੱਕ ਆ ਮੀਂਹ ਆ ਗਿਆ, ਮੰਮੀ ਕਹਿੰਦੀ ਰਹਿਣ ਦੇ, ਮੈਂ ਕਿਹਾ ਹੁਣ ਮੈਂ ਪਾਏ ਆ ਕੱਪੜੇ ਜਾਈ ਆਉਣਾ। ਦੇਖੋ ਹੁਣ ਕੀ ਬਣਦਾ, ਜਾਂ ਤਾਂ ਭਿੱਜ ਗਿਆ, ਜਾਂ ਤਾਂ ਭਿੱਜ ਗਿਆ ਪੂਰਾ, ਜਾਂ ਫੇਰ ਵਾਪਸ ਆ ਗਿਆ, ਇੱਕ ਕੰਮ ਹੋਣਾ।
ਮੁੰਡਾ ਬਹੁਤ ਸੋਹਣਾ, ਹਾਏ ਭਾਬੀ ਦਾ ਮੁੰਡਾ ਬਹੁਤ ਸੋਹਣਾ, ਹਾਏ ਭਾਬੀ ਦਾ ਮੁੰਡਾ ਬਹੁਤ ਸੋਹਣਾ।
ਚੱਲ ਠੀਕ ਹੈ। ਹਾਂ, ਬਾਹਰ ਇਹ ਬੰਦਾ ਚੀਜ਼ਾਂ ਨੂੰ ਮਿਸ ਕਰਦਾ। ਉਹ ਆਪਣੇ ਟੱਕਰ ਗਏ ਸੀਗੇ ਪਿੰਡ ਦੇ ਆਂਟੀ ਹੁਣੀ ਤੇ ਭੈਣ ਆਪਣੀ, ਉਹ ਟੱਕਰ ਗਈ। ਉਹ ਕਹਿੰਦੇ ਮਾੜਾ ਜਿਹਾ ਸਾਡੇ ਲਈ ਵੀ ਲੈ ਆਈ ਖਾਣ ਨੂੰ ਸਮਾਨ। ਮੈਂ ਕਿਹਾ ਲੈ ਆਊਂ। ਮੀਂਹ ਵੀ ਤੇਜ਼ ਹੋ ਗਿਆ ਗਾਇਸ, ਮੀਂਹ ਵੀ ਤੇਜ਼, ਚਪੇੜਾ ਵਾਂਗੂ ਪੈਂਦਾ ਐਨ ਮੂੰਹ ਦੇ ਉੱਪਰ ਬਹੁਤ ਜ਼ੋਰ ਦੇ ਨਾਲ। ਉਹਦੇ ਵਾਂਗੂ ਚਲਾਵਾਂ ਤਾਂ ਕੈਰੀ ਔਨ ਜੱਟਾ ਚਲਾਉਂਦੇ ਹੁੰਦੇ। ਮੀਂਹ ਆ ਗਿਆ, ਉਹ ਮਾਈ ਗੋਡ, ਜਿਹੜਾ ਚਪੇੜਾਂ ਪੈਂਦੀਆਂ ਹੁੰਦੀਆਂ ਏਦਾਂ ਪੈਂਦੀਆਂ ਹੁੰਦੀਆਂ। ਸੱਚ ਤੁਹਾਨੂੰ ਮੈਂ ਉਹ ਵੀ ਦੱਸ ਦੇਵਾਂ, ਪੈਸੇ ਆ ਗਏ ਸਾਰਿਆਂ ਦੇ। ਸੋਸ਼ਲ ਮੀਡੀਆ ਦਾ ਇੰਨਾ ਖੌਫ ਆ, ਦੇਖ ਲਓ। ਤੇ ਨਾਲੇ ਜਦੋਂ ਉਹਨੂੰ ਮੈਂ ਸਾਈਬਰ ਕ੍ਰਾਈਮ ਦੀ ਰਿਪੋਰਟ ਭੇਜੀ, ਮੈਂ ਕਿਹਾ ਦੇਖ ਲਾ ਰਿਪੋਰਟ ਮੈਂ ਨਾਲੇ ਸਬਮਿਟ ਕਰ ਦੇਣੀ ਆ, ਲਿਖ ਸਾਰੀ ਲਈ ਆ ਤੇ ਨਾਲ ਪ੍ਰੂਫ ਵੀ। ਨਾਲੇ ਉਹਨੇ ਪੰਜ ਤਰੀਕ ਦਾ ਟਾਈਮ ਦਿੱਤਾ ਸੀ ਤੇ ਅੱਜ ਆਪਾਂ ਬੁੜੀਆਂ ਨੂੰ ਪੈਸੇ ਦਵਾਤੇ ਆ ਗਾਇਸ ਸਾਰਿਆਂ ਨੂੰ। ਅੱਜ ਪੰਜ ਤਰੀਕ ਆ ਤੇ ਸਾਰਿਆਂ ਦੇ ਪੈਸੇ ਆ ਗਏ ਵਾਪਸ, ਜਿਹੜਾ ਬੰਦਾ ਲੈ ਕੇ ਗਿਆ ਸੀਗਾ ਪਿੰਡ ਦਾ। ਚਲੋ ਚੱਲੀਏ, ਪਹਿਲਾਂ ਤੇਜ਼ ਭੇਜਣਾ ਜਾਈਏ। ਦੇਖੋ ਲੋਕਾਂ ਦੇ ਤਮਾਸ਼ੇ, ਦੇਖੋ ਤਮਾਸ਼ੇ ਦੇਖੋ ਲੋਕਾਂ ਦੇ। ਆਪਾਂ ਤਾਂ ਆਨੰਦ ਲੈਣ ਆਏ ਆ ਵਾਹਿਗੁਰੂ ਜੀ, ਸੰਗ ਜੀ, ਆਪਾਂ ਤਾਂ ਆਨੰਦ ਲੈਣ ਆਏ ਆ, ਤਮਾਸ਼ੇ ਦੇਖੋ ਲੋਕਾਂ ਦੇ। ਹਲਕੇ ਹਲਕੇ ਜਿਹੇ ਪਾਇਓ, ਜ਼ਿਆਦੇ ਵੱਡੇ ਨਹੀਂ ਭਾਜੀ, ਇੱਕੋ ਵਾਰ ਜਿਹੜਾ ਖਾ ਹੋ ਜਾਵੇ, ਛੋਟੇ ਛੋਟੇ ਪਾ ਦਿਓ। ਏਦਾਂ ਦੇ ਭਾਵੇਂ ਪਾ ਦੇ ਆ, ਜ਼ਿਆਦੇ ਵੱਡੇ ਨਹੀਂ, ਕਿਉਂਕਿ ਮੈਂ ਕੱਟ ਕੇ ਨਹੀਂ ਨਾ ਏਦਾਂ ਹੀ ਖਾ ਲੈਂਦਾ ਹੁੰਦਾ। ਇੱਕ ਹਲਕਾ ਜਿਹਾ ਦਿਓ ਮੈਨੂੰ ਖਾਣ ਨੂੰ, ਆਹ ਛੋਟਾ ਜਿਹਾ ਹੈ ਨਹੀਂ ਕੋਈ ਹੁਣ ਖਾਣ ਵਾਲਾ ਖੜੇ ਪੈਰ।
ਸਾਰੇ ਤਾਂ ਚੱਲੂ ਮਿੱਟੀ ਤੇ ਵਧੀਆ।
ਹਾਂ ਹਾਂ ਚੱਲ ਅੱਧੇ ਕਰ ਲਿਆ ਕਰੂੰ, ਕੋਈ ਨਹੀਂ। ਆਹ ਸਹੀ ਆ ਨਾ, ਪੱਕਾ ਆ ਥੋੜਾ ਜਿਹਾ।
ਇਹ ਪੱਕਾ ਨਹੀਂ ਹੈ ਕੋਈ ਵੀ। ਆਹ ਲੈ ਲਾ ਵਧੀਆ।
ਹਾਂ, ਪਾਣੀ ਦਿਓ ਮਾੜਾ ਜਿਹਾ।
ਮੈਂ ਦੋ ਕਿਲੋ ਲੈ ਕੇ ਰੱਖ ਲਵਾਂ, ਬਣਾ ਲੈਣਾ।
ਹੈਂ ਚਲੋ ਮੀਂਹ ਆ ਗਿਆ, ਖੀਰੇ ਤਾਂ ਮਿਲ ਗਏ ਆਪਾਂ ਨੂੰ। ਮੈਂ ਹੁਣ ਗਾਂਹ ਜਾਣਾ, ਆ ਕੇ ਚੱਕ ਲਵਾਂ ਹੈਂ। ਚੱਲ ਠੀਕ ਆ। ਡਾਈਟ ਮੁੱਕੀ ਹੋਈ ਸੀਗੀ ਆਪਣੀ, ਖੀਰੇ ਵੀ ਲੈ ਲਏ ਗਾਇਸ ਆਪਾਂ। ਤੇ ਹੁਣ ਬਸ ਆਹ ਕੇਬਲ ਜੀ ਮੋੜਨੀ ਹੈ, ਕੇਬਲ ਮੋੜ ਕੇ ਤੇ ਦੋ ਕੁ ਕੰਮ ਹੋਰ ਉਹ ਕਰਕੇ ਚੱਲ ਜਾਣਾ ਘਰ ਨੂੰ। ਕੀ ਕਹਿੰਦੇ? ਮੀਂਹ ਪੈਂਦਾ ਉਹ ਵੀ ਲੋਕੀ ਡਰਦੇ ਫਿਰਦੇ ਛੱਟਾਂ ਥੱਲੇ ਹੋਏ ਹੋਆ। ਗਾਇਸ ਹੁਣ ਲੱਗਾ ਠੰਡਾ ਜਿਹਾ ਪਾਣੀ, ਪਾਣੀ ਲੱਗਾ ਕਿਤੇ ਥੱਲੇ ਜਿਹਾ ਜਾ ਕੇ। ਓ ਮਾਈ ਗੋਡ, ਆ ਕੀ ਹੋ ਗਿਆ? ਦੇਖੋ ਬਾਜ਼ਾਰ ਪੀਬੀ ਪੈਂਹਠ ਮੋਹਾਲੀ ਦਾ। ਠੰਡਾ ਠੰਡਾ ਜਿਹਾ ਲੱਗਾ, ਵਿੱਚ ਦੀ ਚੱਲ ਗਿਆ ਪਾਣੀ। ਇਹਦਾ ਮੀਂਹ ਪੈਂਦਾ ਆ, ਘਰਦੇ ਕਹਿੰਦੇ ਭੱਜ ਜਾਣਾ ਤੂੰ, ਮੈਂ ਕਿਹਾ ਕੋਈ ਨਹੀਂ, ਨਾਲੇ ਮੀਂਹ ਦਾ ਆਨੰਦ ਲੈਂਦੇ ਆ ਆਪਾਂ। ਐ ਪੂਰਾ ਲੁਤਫ ਆ ਰਿਹਾ। ਬਣੇ ਰਹੋ ਬਲੌਗ ਦੇ ਨਾਲ, ਥੋੜਾ ਰਹਿ ਗਿਆ ਆਪਣਾ ਕੰਮ ਹੁਣ। ਸੱਚ ਇੱਥੇ ਆ ਮੈਂ ਲਾਈਨ ਗਾਂਹ ਹੀ ਚੱਲਾਂ ਮੈਂ। ਯਾਰ ਆ ਗਿਆ ਹੁਣ ਪੂਰਾ। ਲੋ ਗਾਇਸ ਮਿਲ ਗਈ ਲੀਡ। ਉਹ ਕਹਿੰਦਾ ਮੈਂ ਰੀਜਨਲ ਮੰਗਾ ਦੂੰਗਾ। ਮੈਂ ਕਿਹਾ ਚੱਲ ਬੁੱਟਾ, ਉਹ ਕਹਿੰਦਾ ਵੀਹ ਵਾਟ ਆ ਤੇਰਾ, ਜਦ ਤੱਕ ਬੁੱਟਾ ਲੱਗ ਜਾਣਾ ਹੈ। ਤੇ ਉਧਰ ਮੀਂਹ ਵੀ ਫੁੱਲ ਹੀ ਆ। ਉਹ ਮੋਮੋਸ ਕਹਿੰਦੀ ਸੀ ਭੈਣ ਮੇਰੀ, ਉਹ ਰਹਿਣ ਦਾ ਨਾ, ਹੁਣ ਗੋਲਗੱਪੇ ਲੈ ਜਾਣਾ ਤੇ ਨਾਲੇ ਆਪ ਖਾ ਲੈਣਾ ਗੋਲਗੱਪੇ, ਮੇਰਾ ਵੀ ਜੀ ਕਰਦਾ।
ਉਹ ਮਨੀ ਲੱਭੜ ਮੀਂਹ ਦੇ ਵਿੱਚ ਘੁੰਮਦਾ ਹੋਇਆ।
ਕੀ ਗੱਲ ਆ, ਕਿੱਦਾਂ ਸਿਹਤਾਂ ਠੀਕ ਆ?
ਵਧੀਆ ਵਧੀਆ। ਹੋਰ
ਮੈਂ ਕਿਹਾ ਭਰਾ ਸਾਡਾ ਆਨੰਦ ਲੈਂਦਾ, ਅਸੀਂ ਵੀ ਲੈ ਲੈਂਦੇ ਆ।
ਭਰਾਵਾ ਕਿੱਥੇ ਆਨੰਦ ਨੇ ਤੇ ਜ਼ਿੰਦਗੀ ਦਾ ਤੇਰੀ ਆ, ਜ਼ਿੰਦਗੀ ਦਾ ਤੇਰੀ ਆ।
ਕਿੱਦਾਂ? ਸਹੀ ਆ। ਓ ਮਾਈ ਗੋਡ, ਚੱਲੀਏ ਹੁਣ। ਮੀਂਹ ਵੀ ਹਟ ਗਿਆ, ਉਦੋਂ ਹੀ ਪੈਣਾ ਸੀਗਾ। ਚੱਲੀਏ ਘਰ ਨੂੰ ਹੁਣ। ਮੇਰੀ ਮੰਮੀ ਨੇ ਪਤਾ ਕੀ ਕਹਿਣਾ, ਦੇਖਿਆ ਸਿਆਣੇ ਦਾ ਕਿਹਾ ਔਲਿਆਂ ਦਾ ਕਹਿੰਦਾ ਬਾਅਦ ਚ ਪਤਾ ਲੱਗਦਾ। ਹੁਣ ਐ ਡਾਇਲੋਗ ਮਾਰਨਾ ਮਾਤਾ।